Gurbani ਦੇ ਰਚਨਹਾਰ ਨਿਮਰਤਾ ਦੀ ਮੂਰਤ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਪਾਵਨ ਪਵਿੱਤਰ ਸ੍ਰੀ ਸ਼ਹਾਦਤ ਜੀ ਨੂੰ ਸਮਰਪਿਤ ਹਨ, ਜੋ ਸਤਿਗੁਰੂ ਸਾਹਿਬ ਜੀ ਦੀ ਸ਼ਹਾਦਤ ਨੂੰ ਪ੍ਰਣਾਮ ਕਰਦਿਆਂ ਹੋਇਆਂ ਪਰਸੋਂ ਰੋਜ਼ ਤੋਂ ਇਹਨਾਂ ਅਸਥਾਨਾਂ ਤੇ ਪਾਵਨ ਪਵਿੱਤਰ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਸਨ। ਸਤਿਗੁਰੂ ਸਾਹਿਬ ਜੀ ਦੀ ਕਿਰਪਾ ਦਾ ਸਦਕਾ ਬਾਣੀ ਆਦਿ ਭਾਗ ਤੋਂ ਹੁੰਦੀ ਹੋਈ ਮੱਧ ਭਾਗ, ਮੱਧ ਤੋਂ ਸੰਪੂਰਨ ਗੁਰਬਾਣੀ ਜੀ ਦੇ ਭੋਗ ਪਏ ਹਨ। ਉਪਰੰਤ ਸਤਿਗੁਰੂ ਸਾਹਿਬ ਜੀ ਦੀ ਹਜ਼ੂਰੀ ਅੰਦਰ ਕੀਰਤਨ ਦਰਬਾਰ ਸਜਿਆ ਹੈ। ਆਪ ਜੀ ਨੇ ਸਜ ਕਰਕੇ ਗੁਰਮੁਖ ਜਨਾਂ ਪਾਸੋਂ ਕੀਰਤਨ ਸਰਵਣ ਕੀਤਾ ਹੈ। ਜੋ ਸਾਧ ਸੰਗਤ ਜੀ ਸਤਿਗੁਰੂ ਸਾਹਿਬ ਜੀ ਦੇ ਦਰ ਘਰ ਵਿੱਚ ਕੀਰਤਨ ਦੀ ਮਹਾਨਤਾ ਹੈ। ਜੋ ਸਾਧ ਸੰਗਤ ਜੀ ਜੋ ਖਿੰਡਿਆ ਹੋਇਆ ਮਨ ਹੈ, ਕੀਰਤਨ ਦੇ ਨਾਲ ਮਨ ਇਕਾਗਰਤਾ ਵਿੱਚ ਆ ਜਾਂਦਾ ਹੈ ਅਤੇ ਇਕਾਗਰ ਹੋਇਆ ਮਨ ਹੀ ਸਤਿਗੁਰੂ ਸਾਹਿਬ ਜੀ ਦਾ ਉਪਦੇਸ਼ ਗ੍ਰਹਿਣ ਕਰਨ ਦਾ ਪਾਂਧੀ ਬਣਦਾ ਹੈ। ਸੋ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ, ਕੁਝ ਸਮਾਂ ਹੋਰ ਇਸੇ ਤਰ੍ਹਾਂ ਹੀ ਇਕਾਗਰਤਾ ਬਖਸ਼ੋ। ਆਪਣੇ ਪਾਵਨ ਪਵਿੱਤਰ ਨੇਤਰਾਂ ਨਾਲ ਧੰਨ ਸਤਿਗੁਰੂ ਸ੍ਰੀ Guru Granth Sahib ਜੀ ਦੇ ਦਰਸ਼ਨ ਕਰੋ, ਆਪਣੇ ਕੰਨਾਂ ਨਾਲ ਹਰ ਜਸ ਸਰਵਣ ਕਰੋ ਅਤੇ ਆਪਣੀ ਰਸਨਾ ਨਾਲ, ਗੁਪਤ ਰਸਨਾ ਨਾਲ ਗੁਰਮੰਤਰ ਦਾ ਜਾਪ ਕਰਦੇ ਹੋਏ ਇਹਨਾਂ ਤਿੰਨਾਂ ਗਿਆਨ ਇੰਦਰੀਆਂ ਰਾਹੀਂ ਆਪਣੇ ਮਨ ਦਾ ਇਸ਼ਨਾਨ ਸਤਿਗੁਰੂ ਸਾਹਿਬ ਜੀ ਦੇ ਦੁਆਰੇ ਤੇ ਕਰਵਾਉਣ ਦੇ ਆਪ ਜੀ ਅਧਿਕਾਰੀ ਬਣਦੇ ਹੋ। ਸੋ ਸਾਧ ਸੰਗਤ ਜੀ, ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਸ਼ਹਾਦਤ ਨੇ ਸਾਧ ਸੰਗਤ ਜੀ ਸਿੱਖਾਂ ਨੂੰ ਇੱਕ ਨਵੀਂ ਪ੍ਰੇਰਣਾ ਬਖਸ਼ਿਸ਼ ਕੀਤੀ ਹੈ। ਸੋ ਜਿਸ ਦੇ ਮੁੱਖ ਕਾਰਨ ਸਾਧ ਸੰਗਤ ਜੀ ਦਾਸ ਕੁਝ ਮੁੱਢਲੀਆਂ ਬੇਨਤੀਆਂ ਹੀ ਕਰੇਗਾ। ਆਪ ਜੀ ਗਿਆਨੀ ਸਿੰਘ ਜੀ ਪਾਸੋਂ ਸੰਖੇਪ ਰੂਪ ਵਿੱਚ ਸੰਪੂਰਨ ਇਤਿਹਾਸ ਸਰਵਣ ਕਰੋਗੇ। ਜੋ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਕਥਾ ਚੱਲ ਰਹੀ ਹੈ, ਉਸ ਵਿੱਚੋਂ ਆਪ ਜੀ ਸਤਿਗੁਰੂ ਸਾਹਿਬ ਜੀ ਦਾ ਸੱਚਖੰਡ ਗਮਨ ਪ੍ਰਸੰਗ ਸਰਵਣ ਕਰੋਗੇ। ਸੋ ਦਾਸ ਕੁਝ ਸੂਖਮ ਬੇਨਤੀਆਂ ਆਪ ਜੀ ਦੇ ਸਮਕਸ਼ ਭੇਟ ਕਰਦਾ ਹੈ, ਜੋ ਸਤਿਗੁਰੂ ਸਾਹਿਬ ਜੀ ਦੀ ਸ਼ਹਾਦਤ ਦੇ ਮੁੱਖ ਕਾਰਨ ਹਨ। ਧੰਨ ਸਤਿਗੁਰੂ ਸ੍ਰੀ Guru Granth Sahib ਜੀ ਦੀ ਅਖੰਡ ਮਰਿਆਦਾ ਨੂੰ ਕਾਇਮ ਰੱਖਦਿਆਂ ਹੋਇਆਂ ਅਤੇ ਜੋ ਵਿਸ਼ੇਸ਼ ਕਾਰਨ ਹੈ, ਜੋ ਦੁਸ਼ਟ ਚੰਦੂ ਹੈ, ਜੋ ਅਹਿਲਕਾਰਾਂ ਨੇ ਸਤਿਗੁਰੂ ਸਾਹਿਬ ਜੀ ਦੇ ਸਾਹਿਬਜ਼ਾਦੇ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਇਸ ਦੀ ਸੁਪੁੱਤਰੀ ਦਾ ਨਾਤਾ ਕਰ ਦਿੱਤਾ। ਪਰ ਜਦੋਂ ਇਸ ਚੰਦੂ ਨੂੰ ਪਤਾ ਲੱਗਾ ਤਾਂ ਇਸ ਨੇ ਕਿਹਾ, ਤੁਸੀਂ ਚੁਬਾਰੇ ਦੀ ਇੱਟ ਮੋਰੀ ਨੂੰ ਲਾ ਦਿੱਤੀ ਹੈ। ਭਾਵ ਇਸ ਨੇ ਆਪਣੇ ਆਪ ਨੂੰ ਚੁਬਾਰਾ ਤੇ ਗੁਰੂ ਘਰ ਨੂੰ ਮੋਰੀ ਦੀ ਨਿਆਈਂ ਦੱਸਿਆ ਹੈ। ਜਦ ਦਿੱਲੀ ਵਿਖੇ ਸਿੱਖ ਸੰਗਤਾਂ ਨੂੰ ਪਤਾ ਲੱਗਾ ਤਾਂ ਉੱਥੋਂ ਦੀਆਂ ਸਿੱਖ ਸੰਗਤਾਂ ਨੇ ਇੱਕ ਪੱਤਰਕਾ ਲਿਖੀ ਹੈ, ਜਿਸ ਵਿੱਚ ਸਤਿਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਹੈ, ਸੱਚੇ ਪਾਤਸ਼ਾਹ, ਇਸ ਦੁਸ਼ਟ ਚੰਦੂ ਨੇ ਵੱਡਿਆਂ ਸਤਿਗੁਰਾਂ ਦੀ ਨਿੰਦਿਆ ਕੀਤੀ ਹੈ। ਆਪ ਜੀ ਦੇ ਦਰ ਘਰ ਪ੍ਰਤੀ ਇਸ ਨੇ ਸੱਚੇ ਪਾਤਸ਼ਾਹ ਜੀ ਚੁਗਲੀ ਵਾਲੇ ਬੇਅੰਤ ਬਚਨ ਬੋਲੇ ਹਨ। ਸੋ ਆਪ ਜੀ ਕਿਰਪਾ ਕਰੋ, ਸੰਗਤਾਂ ਦੀ ਬੇਨਤੀ ਪ੍ਰਵਾਨ ਕਰੋ, ਇਸ ਦੀ ਪੁੱਤਰੀ ਦਾ ਨਾਤਾ ਨਾ ਲੈਣਾ ਕਰੋ। ਸੋ।
ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਸੰਗਤਾਂ ਦੀ ਬੇਨਤੀ ਨੂੰ ਪ੍ਰਵਾਨ ਕੀਤਾ। ਸੋ ਇਸ ਦੀ ਪੁੱਤਰੀ ਦਾ ਨਾਤਾ ਲੈਣ ਤੋਂ ਇਨਕਾਰ ਕਰ ਦਿੱਤਾ। ਪੰਜ ਤੋਂ ਛੇ ਵਾਰ ਸਾਧ ਸੰਗਤ ਜੀ ਇਸ ਦੇ ਜੋ ਅਹਿਲਕਾਰ ਹਨ ਸਤਿਗੁਰੂ ਸਾਹਿਬ ਜੀ ਕੋਲ ਇੱਥੇ ਅੰਮ੍ਰਿਤਸਰ ਸਾਹਿਬ ਆਉਂਦੇ ਹਨ, ਪਰ ਸਤਿਗੁਰੂ ਸਾਹਿਬ ਜੀ ਨੇ ਸੰਗਤਾਂ ਦੀ ਬੇਨਤੀ ਨੂੰ ਪ੍ਰਵਾਨ ਕੀਤਾ ਅਤੇ ਬਚਨ ਕੀਤੇ ਕਿ ਇਸ ਨੇ ਗੁਰੂ ਘਰ ਨੂੰ ਮੋਰੀ ਦੀ ਨਿਆਈਂ ਦੱਸਿਆ ਹੈ, ਸਾਡਾ ਇਸ ਦੇ ਨਾਲ ਕੋਈ ਤਾਲਮੇਲ ਨਹੀਂ ਹੈ। ਸੋ ਸਾਧ ਸੰਗਤ ਜੀ, ਇਸ ਨੇ ਮਨ ਵਿੱਚ ਬਹੁਤ ਜ਼ਿਆਦੀ ਈਰਖਾ ਕੀਤੀ ਹੈ। ਇਸ ਦੇ ਈਰਖਾ ਕਰਨ ਤੇ ਇਸ ਨੇ ਬਾਦਸ਼ਾਹ ਜਹਾਂਗੀਰ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ। ਇੱਥੇ ਆਪ ਜੀ ਦੇ ਗਿਆਤ ਵਾਸਤੇ ਬਚਨ ਕਰ ਦਈਏ ਕਿ ਜੋ ਇਹ ਬਾਦਸ਼ਾਹ ਲੋਕ ਹੁੰਦੇ ਹਨ, ਇਹ ਕੰਨਾਂ ਦੇ ਬਹੁਤ ਕੱਚੇ ਹੁੰਦੇ ਹਨ। ਸੋ ਸਾਧ ਸੰਗਤ ਜੀ, ਇਸ ਨੇ ਸਾਰੇ ਹੀ ਦੀਵਾਨ ਜੋ ਬਾਦਸ਼ਾਹ ਦੇ ਹਜ਼ੂਰੀ ਵਜ਼ੀਰ ਹਨ, ਤਿੰਨਾਂ ਨੂੰ ਮਾਇਆ ਦਾ ਲਾਲਚ ਦੇ ਕੇ ਖਰੀਦ ਲਿਆ। ਸੋ ਇਸ ਨੇ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਤੇ ਬਹੁਤ ਹੀ ਬੇਬੁਨਿਆਦ ਇਲਜ਼ਾਮ ਲਾਏ। ਇਸ ਨੇ ਬਾਦਸ਼ਾਹ ਨੂੰ ਇਹ ਕਿਹਾ ਕਿ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਦਿਨ ਵੇਲੇ ਤਾਂ ਸੰਗਤਾਂ ਨੂੰ ਉਪਦੇਸ਼ ਬਖਸ਼ਦੇ ਹਨ, ਪਰ ਰਾਤ ਨੂੰ ਗੁਰਸਿੱਖਾਂ ਪਾਸੋਂ ਚੋਰੀ ਕਰਵਾ ਦਿੰਦੇ ਹਨ। ਸੋ ਇਸ ਦੀ ਬਾਬਤ ਸ਼੍ਰੀਮਾਨ ਸਤਿਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਵੀ ਬਚਨ ਕੀਤੇ ਸਨ ਕਿ ਜਿਸ ਸਮੇਂ ਉਸ ਸਮੇਂ ਦੇ ਰਾਜਨੀਤਿਕ ਲੀਡਰਾਂ ਨੇ ਮਹਾਂਪੁਰਖਾਂ ਨੂੰ ਕਾਂਗਰਸ ਦਾ ਏਜੰਟ ਕਿਹਾ ਸੀ, ਤਾਂ ਮਹਾਂਪੁਰਖਾਂ ਨੇ ਇਹ ਬਚਨ ਕੀਤੇ ਸਨ, ਜੇ ਸਤਿਗੁਰੂ ਸਾਹਿਬ ਜੀ ਨੂੰ ਸਮੇਂ ਦੀ ਹਕੂਮਤ ਨੇ ਚੋਰਾਂ ਨੂੰ ਪਨਾਹ ਦੇਣ ਵਾਲੇ ਕਿਹਾ ਹੈ, ਤਾਂ ਦਾਸ ਕਿਸ ਖੇਤ ਦੀ ਮੂਲੀ ਹੈ। ਸੋ ਸਾਧ ਸੰਗਤ ਜੀ, ਗੁਰਸਿੱਖਾਂ ਨੂੰ ਕਿਸੇ ਪ੍ਰਕਾਰ ਦੀ ਨਿੰਦਿਆ ਤੋਂ ਘਬਰਾਉਣਾ ਨਹੀਂ ਚਾਹੀਦਾ, ਸਤਿਗੁਰੂ ਸਾਹਿਬ ਜੀ ਤੇ ਦ੍ਰਿੜ ਭਰੋਸਾ ਰੱਖਣਾ ਚਾਹੀਦਾ ਹੈ। ਸੋ ਸਾਧ ਸੰਗਤ ਜੀ, ਜੋ ਬਾਦਸ਼ਾਹ ਦੇ ਵਜ਼ੀਰਾਂ ਨੇ ਸਲਾਹ ਕਰਕੇ ਸਤਿਗੁਰੂ ਸਾਹਿਬ ਜੀ ਨੂੰ ਦੋ ਲੱਖ ਦਾ ਜੁਰਮਾਨਾ ਖਜ਼ਾਨੇ ਵਿੱਚ ਜਮ੍ਹਾਂ ਕਰਵਾਉਣ ਲਈ ਕਿਹਾ ਹੈ, ਜਾਂ ਸਤਿਗੁਰੂ ਸਾਹਿਬ ਜੀ ਆਪ ਇੱਥੇ ਆਣ ਕੇ ਜਹਾਂਗੀਰ ਨੂੰ ਮਿਲਣ। ਸੋ ਜਿਸ ਸਮੇਂ ਇਹ ਪੱਤਰਿਕਾ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਦੀ ਹੈ ਤੇ ਜੋ ਬਾਦਸ਼ਾਹ ਦੇ ਵਜ਼ੀਰ ਇਸ ਪੱਤਰਿਕਾ ਨੂੰ ਪੜ੍ਹਦੇ ਹਨ, ਤਾਂ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਗੁਰਸਿੱਖਾਂ ਨਾਲ ਜੋ ਸਲਾਹ ਕੀਤੀ ਹੈ, ਤਦ ਬਾਬਾ ਬੁੱਢਾ ਸਾਹਿਬ ਜੀ ਨੇ ਕਿਹਾ, ਮਹਾਰਾਜ ਆਪ ਜੀ ਸਰਬ ਕਲਾ ਸਮਰੱਥ ਹੋ, ਆਪ ਜੀ ਸਭ ਸੋਝੀ ਦੇ ਮਾਲਕ ਹੋ, ਅਸੀਂ ਆਪ ਜੀ ਨੂੰ ਕੀ ਸਲਾਹ ਦੇ ਸਕਦੇ ਹਾਂ? ਆਪ ਜੀ ਦੇ ਮਨ ਨੂੰ ਜੋ ਭਾਉਂਦਾ ਹੈ ਆਪ ਜੀ ਉਹ ਕਰੋ। ਸੋ ਇਸ ਪ੍ਰਕਾਰ ਸਾਧ ਸੰਗਤ ਜੀ ਕੁਝ ਚੋਣਵੇਂ ਗੁਰਸਿੱਖਾਂ ਨੂੰ ਨਾਲ ਲੈ ਕਰਕੇ ਇੰਦਰੀਜਿਤ ਮਹਾਂਪੁਰਖ ਧੰਨ ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ, ਭਾਈ ਬਿਧੀ ਚੰਦ ਆਦਿਕ ਗੁਰਸਿੱਖਾਂ ਨੂੰ ਨਾਲ ਲੈ ਕਰਕੇ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਮੀਰੀ ਪੀਰੀ ਦੇ ਮਾਲਕ ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗੁਰਿਆਈ ਤਿਲਕ ਬਖਸ਼ ਕਰਕੇ ਪੰਜਾਂ ਗੁਰਸਿੱਖਾਂ ਨੂੰ ਨਾਲ ਲੈ ਕਰਕੇ ਲਾਹੌਰ ਵੱਲ ਨੂੰ ਚੱਲ ਪਏ ਹਨ। ਸੋ ਸਾਧ ਸੰਗਤ ਜੀ, ਨਗਰਾਂ ਤੋਂ ਹੁੰਦੇ ਹੋਏ ਸਤਿਗੁਰੂ ਸਾਹਿਬ ਜੀ ਲਾਹੌਰ ਵਿਖੇ ਭਾਈ ਸੱਤੂ ਜੀ ਦੇ ਘਰ ਵਿੱਚ ਠਹਿਰੇ ਹਨ। ਇੱਥੇ ਹੀ ਸਤਿਗੁਰੂ ਸਾਹਿਬ ਜੀ ਨੂੰ ਗੁਰੂ ਸਾਹਿਬ ਜੀ ਦੇ ਜੋ ਮਾਮਾ ਜੀ ਦੇ ਪੁੱਤਰ ਭਾਈ ਅਰਥਮਲ ਜੀ ਹਨ, ਜੋ ਗੁਰੂ ਅਮਰਦਾਸ ਸਾਹਿਬ ਜੀ ਦੇ ਵੰਸ਼ਜ ਹਨ, ਉਹ ਆਣ ਕੇ ਮਿਲਦੇ ਹਨ।
ਸੋ ਇਸ ਪ੍ਰਕਾਰ ਸਾਧ ਸੰਗਤ ਜੀ, ਮਹਾਰਾਜ ਸਾਹਿਬ ਜੀ ਨੇ ਆਪਣਾ ਸਾਰਾ ਸ਼ਹੀਦੀ ਦਾ ਜੋ ਵਰਤਾਂਤ ਮਹਾਰਾਜ ਜੀ ਨੇ ਵਰਤਾਉਣਾ ਹੈ, ਉਹ ਸਾਰਾ ਭਾਈ ਅਰਥਮਲ ਜੀ ਨੂੰ ਦੱਸਿਆ ਹੈ ਅਤੇ ਇਹ ਬਚਨ ਕੀਤੇ ਹਨ ਕਿ ਜਿਸ ਸਮੇਂ ਅਸੀਂ ਸੱਚਖੰਡ ਗਮਨ ਕਰ ਜਾਈਏ, ਆਪ ਜੀ ਗੋਇੰਦਵਾਲ ਸਾਹਿਬ ਤੋਂ ਚੱਲ ਕਰਕੇ ਅੰਮ੍ਰਿਤਸਰ ਸਾਹਿਬ ਪੁੱਜ ਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸੰਗਤ ਵਿੱਚ ਗੁਰਿਆਈ ਤਿਲਕ ਬਖਸ਼ਣਾ। ਸੋ ਸਾਧ ਸੰਗਤ ਜੀ।